ਆ ਪੰਦਰਾਂ ਤਰੀਕ ਨੂੰ ਸਾਡਾ ਜਿਹੜਾ ਦਫ਼ਤਰ ਹੈ ਓਪਨ ਹੈ ਸੰਡੇ ਨੂੰ, ਤੇ ਅਸੀਂ ਸੈਮੀਨਾਰ ਕਰ ਰਹੇ ਇਨ ਹਾਊਸ ਆਫਿਸ 'ਚ।
ਹੂੰ ਹੂੰ ਹੂੰ
ਕੋਈ ਫੀਸ ਨਹੀਂ ਹੈ। ਯੂ ਐਸ ਲਈ ਬੱਚਾ ਅਪਲਾਈ ਕਰਨਾ ਚਾਹੁੰਦਾ, ਸਿਰਫ ਆਪਣੀ ਐਪਲੀਕੇਸ਼ਨ ਫੀਸ ਦਰਜ ਕਰਕੇ ਆਪਣਾ ਅਪਲਾਈ ਕਰੇ।
ਹੂੰ
Germany ਲਈ ਕਰਨਾ ਚਾਹੁੰਦਾ, Germany ਲਈ ਵੀ ਐਪਲੀਕੇਸ਼ਨ ਫੀਸ ਦਰਜ ਕਰਕੇ ਆਪਣਾ ਅਪਲਾਈ ਕਰ ਸਕਦਾ।
ਹੂੰ
ਸਵੇਰੇ ਦਸ ਤੋਂ ਪੰਜ ਵਜੇ ਤੱਕ ਮੈਂ ਖੁਦ ਅਵੇਲੇਬਲ ਹਾਂ ਸੈਕਟਰ ਚਾਲੀ ਸੀ ਚੰਡੀਗੜ੍ਹ ਦੇ ਵਿੱਚ।
ਹੂੰ
ਤੁਸੀਂ ਉੱਥੇ ਆ ਕੇ ਮਿਲੋ ਪੰਦਰਾਂ ਤਰੀਕ ਨੂੰ ਸੰਡੇ, ਮਾਪੇ ਦੇ ਨਾਲ ਆਓ, ਹੁੰਮ ਹੁਮਾ ਕੇ ਆਓ। ਜਿਹੜੀ ਕੰਟਰੀ ਜਾਣਾ ਚਾਹੋਗੇ ਸਹੀ ਸਲਾਹ ਦਵਾਂਗਾ ਔਰ ਮੌਕੇ ਤੇ ਖੁਦ ਮਿਲਾਂਗਾ।
ਹੂੰ ਇੱਕ ਸੈਮੀਨਾਰ ਹੋਣ ਜਾ ਰਿਹਾ ਹੈ ਐਡੂਲੈਂਡ ਵੱਲੋਂ ਪੰਦਰਾਂ ਤਰੀਕ ਨੂੰ, ਨੋਟ ਕਰ ਲਵੋ, ਦਿਨ ਐਤਵਾਰ ਦਾ ਹੋਊਗਾ।
ਜੀ।
ਪੰਦਰਾਂ ਤਰੀਕ ਨੂੰ ਚਾਲੀ ਸੀ ਚੰਡੀਗੜ੍ਹ ਤੁਸੀਂ ਪਹੁੰਚਣਾ ਹੈ। ਉੱਥੇ ਗੁਰਪ੍ਰੀਤ ਸਰ ਆਪ ਮੌਜੂਦ ਰਹਿਣਗੇ, ਕਈ ਯੂਨੀਵਰਸਿਟੀਜ਼ ਦੇ ਡੈਲੀਗੇਟਸ ਵੀ ਉੱਥੇ ਹੋ ਸਕਦੇ ਆ ਜੋ ਤੁਹਾਨੂੰ ਜਾਣਕਾਰੀ ਦੇਣਗੇ। Germany U S A apply ਕਰਨਾ ਹੈ ਤਾਂ ਬਿਨਾਂ ਫੀਸ ਤੋਂ, ਜਿਵੇਂ ਭਾਈ ਨੇ ਕਿਹਾ ਕਿ ਤੁਸੀਂ ਅਪਲਾਈ ਹੈ ਕਰ ਸਕਦੇ ਹੋ। ਕਾਫੀ ਜ਼ਿਆਦਾ ਸਕਾਲਰਸ਼ਿਪ ਵੀ ਤੁਹਾਨੂੰ ਮਿਲਣਗੀਆਂ। ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਪੇਰੈਂਟਸ ਦੇਖ ਰਹੇ ਨੇ ਖਾਸ ਤੌਰ ਤੇ, ਤਾਂ ਸੰਡੇ ਵਾਲਾ ਦਿਨ ਹੈ ਪੰਦਰਾਂ ਦਸੰਬਰ ਨੂੰ, ਤੁਸੀਂ ਇੱਕ ਵਾਰੀ ਚਾਲੀ ਸੈਕਟਰ ਜ਼ਰੂਰ ਪਹੁੰਚੋ। ਸਰ ਤੋਂ ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਵੀ ਮਿਲੋ, ਇਹਨਾਂ ਦੀ ਟੀਮ ਨੂੰ ਮਿਲੋ ਔਰ ਸਹੀ ਤਰੀਕਾ ਅਪਣਾ ਕੇ, ਖਾਸ ਤੌਰ ਤੇ ਜਿਹੜੇ ਰਿਫਿਊਜ਼ਲ ਵਾਲੇ ਬੱਚੇ ਆ, ਤੁਹਾਡੇ ਯੂ ਐਸ ਤੋਂ ਰਿਫਿਊਜ਼ਲ ਹੈ, australia ਤੋਂ ਰਿਫਿਊਜ਼ ਹੋ ਤੁਸੀਂ ਜਾਂ ਕਿਸੇ ਹੋਰ ਮੁਲਕ ਤੋਂ ਰਿਫਿਊਜ਼ ਹੋ, Germany ਫ੍ਰੀ ਸਟੱਡੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਐਤਵਾਰ ਨੂੰ ਜੋ ਪੰਦਰਾਂ ਦਸੰਬਰ ਦਾ ਦਿਨ ਹੈ, ਇੱਕ ਵਾਰੀ ਸੈਕਟਰ ਚਾਲੀ ਸੀ ਚੰਡੀਗੜ੍ਹ ਐਡੂਲੈਂਡ ਦੇ ਆਫਿਸ ਪਹੁੰਚੋ।
ਜੀ ਜੀ।
ਉੱਥੇ ਪ੍ਰੋਪਰ ਤਰੀਕੇ ਨਾਲ ਬੈਠ ਕੇ ਧਿਆਨ ਨਾਲ ਸਮਝੋ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਓਰੀਜਨਲ ਡਾਕੂਮੈਂਟ ਲੈ ਕੇ ਪਹੁੰਚੋ, ਤਾਂ ਤੁਹਾਡੀ ਜਿਹੜੀ ਮੌਕੇ ਤੇ ਅਸੈਸਮੈਂਟ ਕੀਤੀ ਜਾਵੇ।